ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਮੇਰੇ YouTube channel ਤੇ। ਦੋਸਤੋ, ਮੇਰਾ ਅੱਜ ਦਾ ਪਿਆਰਾ ਜਿਹਾ ਟਾਈਟਲ, ਲੋਕ ਕੀ ਕਹਿਣਗੇ। ਜ਼ਿੰਦਗੀ ਵਿੱਚ ਕੁਝ ਸ਼ਬਦ ਅਜਿਹੇ ਹੁੰਦੇ ਹਨ ਜੋ ਸੁਣਨ ਵਿੱਚ ਬਹੁਤ ਆਮ ਲੱਗਦੇ ਹਨ, ਪਰ ਉਹ ਇਨਸਾਨ ਦੇ ਅੰਦਰਲੇ ਹੌਸਲੇ ਨੂੰ ਹੌਲੀ-ਹੌਲੀ ਖਤਮ ਕਰ ਦਿੰਦੇ ਨੇ। ਉਹਨਾਂ ਵਿੱਚੋਂ ਇੱਕ ਸ਼ਬਦ ਹੈ, ਲੋਕ ਕੀ ਕਹਿਣਗੇ। ਇਹ ਸਿਰਫ ਚਾਰ ਸ਼ਬਦ ਹੀ ਨਹੀਂ, ਇਹ ਉਹ ਡਰ ਹੈ ਜੋ ਇਨਸਾਨ ਨੂੰ ਆਪਣੇ ਆਪ ਤੋਂ ਦੂਰ ਕਰ ਦਿੰਦਾ ਹੈ। ਕਈ ਵਾਰੀ ਇਨਸਾਨ ਹਾਰਦਾ ਨਹੀਂ, ਉਹ ਕੋਸ਼ਿਸ਼ ਕਰਨ ਤੋਂ ਪਹਿਲਾਂ ਹੀ ਰੁਕ ਜਾਂਦਾ ਹੈ, ਕਿਉਂਕਿ ਉਸਦੇ ਮਨ ਵਿੱਚ ਇੱਕ ਆਵਾਜ਼ ਆਉਂਦੀ ਹੈ, ਜੇ ਮੈਂ ਇਹ ਕੀਤਾ ਤਾਂ ਲੋਕ ਕੀ ਕਹਿਣਗੇ? ਅਸੀਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਸੁਪਨਿਆਂ ਨਾਲ ਕਰਦੇ ਹਾਂ। ਹਰ ਬੱਚੇ ਦੇ ਮਨ ਵਿੱਚ ਕੁਝ ਬਣਨ ਦੀ ਖੁਆਇਸ਼ ਹੁੰਦੀ ਹੈ। ਕੋਈ ਗਾਣਾ ਗਾਉਣਾ ਚਾਹੁੰਦਾ ਹੈ, ਕੋਈ ਲਿਖਣਾ ਚਾਹੁੰਦਾ ਹੈ, ਕੋਈ ਕੁਝ ਵੱਖਰਾ ਕਰਨਾ ਚਾਹੁੰਦਾ ਹੈ। ਪਰ ਜਿਵੇਂ-ਜਿਵੇਂ ਅਸੀਂ ਵੱਡੇ ਹੁੰਦੇ ਹਾਂ, ਸੁਪਨੇ ਘੱਟ ਨਹੀਂ ਹੁੰਦੇ, ਹੌਸਲੇ ਘਟ ਜਾਂਦੇ ਨੇ, ਕਿਉਂਕਿ ਹਰ ਵਾਰੀ ਕੋਈ ਨਾ ਕੋਈ ਕਹਿ ਦਿੰਦਾ ਹੈ, ਇਹ ਨਾ ਕਰ, ਲੋਕ ਕੀ ਕਹਿਣਗੇ। ਹੌਲੀ-ਹੌਲੀ ਅਸੀਂ ਆਪਣੇ ਦਿਲ ਦੀ ਆਵਾਜ਼ ਸੁਣਨੀ ਛੱਡ ਦਿੰਦੇ ਹਾਂ। ਅਸੀਂ ਆਪਣੇ ਫੈਸਲੇ ਆਪਣੀ ਖੁਸ਼ੀ ਨਾਲ ਨਹੀਂ, ਲੋਕਾਂ ਦੀ ਸੋਚ ਨਾਲ ਕਰਨ ਲੱਗ ਪੈਂਦੇ ਹਾਂ। ਪਰ ਇੱਕ ਸਵਾਲ ਆਪਣੇ ਆਪ ਨੂੰ ਪੁੱਛੋ, ਕੀ ਉਹ ਲੋਕ ਤੁਹਾਡੀ ਨਾਕਾਮੀ ਵਿੱਚ ਤੁਹਾਡੇ ਨਾਲ ਖੜ੍ਹੇ ਹੋਣਗੇ? ਕੀ ਉਹ ਲੋਕ ਤੁਹਾਡਾ ਦਰਦ ਸਮਝਣਗੇ? ਕੀ ਉਹ ਲੋਕ ਤੁਹਾਡੇ ਸੁਪਨੇ ਪੂਰੇ ਕਰਨਗੇ? ਨਹੀਂ। ਫਿਰ ਅਸੀਂ ਆਪਣੀ ਜ਼ਿੰਦਗੀ ਦਾ ਕੰਟਰੋਲ ਉਹਨਾਂ ਦੇ ਹੱਥ ਵਿੱਚ ਕਿਉਂ ਦਿੰਦੇ ਹਾਂ, ਜਿਨ੍ਹਾਂ ਨੂੰ ਸਾਡੀ ਜ਼ਿੰਦਗੀ ਨਾਲ ਕੋਈ ਵੀ ਲੈਣਾ ਦੇਣਾ ਨਹੀਂ? ਸੱਚ ਇਹ ਹੈ ਕਿ ਲੋਕ ਕੋਲ ਸਮਾਂ ਤਾਂ ਹੁੰਦਾ ਹੈ ਲੋਕਾਂ ਦੀਆਂ ਗੱਲਾਂ ਕਰਨ ਲਈ, ਪਰ ਜ਼ਿੰਮੇਵਾਰੀਆਂ ਨਹੀਂ ਹੁੰਦੀਆਂ ਸਮਝਣ ਲਈ। ਲੋਕ ਅੱਜ ਗੱਲ ਕਰਦੇ ਹਨ, ਕੱਲ੍ਹ ਕਿਸੇ ਹੋਰ ਦੀ ਕਰਦੇ ਨੇ, ਪਰ ਅਸੀਂ ਉਹਨਾਂ ਦੀ ਇੱਕ ਗੱਲ ਨੂੰ ਸਾਲਾਂ ਤੱਕ ਦਿਲ ਵਿੱਚ ਰੱਖ ਲੈਂਦੇ ਹਾਂ ਅਤੇ ਇਹੀ ਗੱਲ ਸਾਨੂੰ ਅੱਗੇ ਵਧਣ ਤੋਂ ਰੋਕ ਲੈਂਦੀ ਹੈ। ਕਈ ਵਾਰੀ ਇਨਸਾਨ ਨੂੰ ਪਤਾ ਵੀ ਹੁੰਦਾ ਹੈ ਕਿ ਮੈਂ ਸਹੀ ਹਾਂ, ਪਰ ਫਿਰ ਵੀ ਉਹ ਪਿੱਛੇ ਹਟ ਜਾਂਦਾ ਹੈ, ਕਿਉਂਕਿ ਉਸ ਨੂੰ ਡਰ ਹੁੰਦਾ ਹੈ ਕਿ ਜੇ ਮੈਂ ਵੱਖਰਾ ਕਰਾਂਗਾ ਤਾਂ ਲੋਕ ਹੱਸਣਗੇ। ਯਾਦ ਰੱਖੋ, ਜਦੋਂ ਤੁਸੀਂ ਕੁਝ ਵੱਖਰਾ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਲੋਕ ਹੱਸਦੇ ਹੀ ਹੁੰਦੇ ਨੇ, ਫਿਰ ਪੁੱਛਦੇ ਹਨ, ਕਿਵੇਂ ਕੀਤਾ? ਜ਼ਿੰਦਗੀ ਵਿੱਚ ਸਭ ਤੋਂ ਵੱਡੀ ਗਲਤੀ ਇਹ ਨਹੀਂ ਕਿ ਅਸੀਂ ਹਾਰ ਗਏ, ਸਭ ਤੋਂ ਵੱਡੀ ਗਲਤੀ ਇਹ ਹੁੰਦੀ ਹੈ ਕਿ ਅਸੀਂ ਕੋਸ਼ਿਸ਼ ਹੀ ਨਹੀਂ ਕੀਤੀ। ਕਿਉਂਕਿ ਇੱਕ ਸਮਾਂ ਆਉਂਦਾ ਹੈ ਜਦੋਂ ਇਨਸਾਨ ਪਿੱਛੇ ਮੁੜ ਕੇ ਜ਼ਰੂਰ ਵੇਖਦਾ ਹੈ ਤੇ ਉਸ ਨੂੰ ਅਫਸੋਸ ਹੁੰਦਾ ਹੈ, ਕਾਸ਼ ਮੈਂ ਲੋਕਾਂ ਦੀ ਨਾ ਸੁਣੀ ਹੁੰਦੀ। ਅਸੀਂ ਲੋਕਾਂ ਦੀ ਇੱਜ਼ਤ ਕਰਨ ਵਿੱਚ ਕੋਈ ਗਲਤ ਕੰਮ ਨਹੀਂ ਕਰਦੇ, ਪਰ ਜਦੋਂ ਅਸੀਂ ਆਪਣੀ ਖੁਸ਼ੀ ਦੀ ਕੁਰਬਾਨੀ ਦੇਣ ਲੱਗ ਪੈਂਦੇ ਹਾਂ, ਉੱਥੇ ਗਲਤੀ ਸ਼ੁਰੂ ਹੁੰਦੀ ਹੈ। ਜ਼ਿੰਦਗੀ ਕਿਸੇ ਨੂੰ ਸਾਬਤ ਕਰਨ ਲਈ ਨਹੀਂ ਮਿਲਦੀ, ਜ਼ਿੰਦਗੀ ਆਪਣੇ ਆਪ ਨੂੰ ਜੀਣ ਲਈ ਮਿਲਦੀ ਹੈ। ਜਦੋਂ ਤੁਸੀਂ ਆਪਣੇ ਦਿਲ ਦੀ ਸੁਣਦੇ ਹੋ ਤਾਂ ਸ਼ੁਰੂ ਵਿੱਚ ਰਸਤਾ ਔਖਾ ਹੀ ਲੱਗਦਾ ਹੈ। ਲੋਕ ਗੱਲਾਂ ਵੀ ਕਰਦੇ ਹਨ, ਲੋਕ ਤਾਨੇ ਵੀ ਮਾਰਦੇ ਹਨ, ਪਰ ਹੌਲੀ-ਹੌਲੀ ਇੱਕ ਸਕੂਨ ਜ਼ਰੂਰ ਆਉਂਦਾ ਹੈ ਕਿ ਮੈਂ ਆਪਣੇ ਲਈ ਜੀ ਰਿਹਾ ਹਾਂ। ਸੱਚ ਇਹ ਹੈ ਕਿ ਲੋਕ ਕਦੇ ਵੀ ਪੂਰੀ ਤਰ੍ਹਾਂ ਖੁਸ਼ ਨਹੀਂ ਹੋ ਸਕਦੇ। ਤੁਸੀਂ ਚੰਗਾ ਕਰੋਗੇ ਤਾਂ ਕਹਿਣਗੇ ਦਿਖਾਵਾ ਕਰਦਾ ਹੈ, ਤੁਸੀਂ ਚੁੱਪ ਰਹੋਗੇ ਤਾਂ ਕਹਿਣਗੇ ਇਹ ਹੰਕਾਰ ਕਰਦਾ ਹੈ। ਇਸ ਲਈ ਆਪਣੀ ਜ਼ਿੰਦਗੀ ਦਾ ਫੈਸਲਾ ਲੋਕਾਂ ਦੀ ਸੋਚ ਦੇ ਹਵਾਲੇ ਨਾ ਕਰੋ। ਯਾਦ ਰੱਖੋ, ਲੋਕ ਤੁਹਾਡੀ ਕਹਾਣੀ ਤਾਂ ਪੜ੍ਹ ਸਕਦੇ ਨੇ, ਪਰ ਲਿਖ ਨਹੀਂ ਸਕਦੇ। ਜਿਸ ਦਿਨ ਤੁਸੀਂ ਲੋਕ ਕੀ ਕਹਿਣਗੇ ਤੋਂ ਆਜ਼ਾਦ ਹੋ ਗਏ, ਉਸ ਦਿਨ ਤੁਸੀਂ ਸੱਚਮੁੱਚ ਜੀਣਾ ਸ਼ੁਰੂ ਕਰ ਦੋਗੇ। ਕਿਉਂਕਿ ਅਖੀਰ ਵਿੱਚ ਲੋਕ ਨਹੀਂ ਪੁੱਛਦੇ ਤੁਸੀਂ ਕੀ ਕੀਤਾ ਜਾਂ ਕੀ ਸੋਚਿਆ, ਜ਼ਿੰਦਗੀ ਹੀ ਪੁੱਛਦੀ ਹੈ ਕਿ ਤੁਸੀਂ ਆਪਣੇ ਦਿਲ ਦੀ ਸੁਣੀ ਸੀ ਜਾਂ ਨਹੀਂ। ਜੇ ਅੱਜ ਦੀ ਵੀਡੀਓ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ Gurpinder Pinder 1313 ਦੇ ਨਾਲ ਬਣੇ ਰਹਿਣ ਲਈ ਦਿਲੋਂ ਧੰਨਵਾਦ। ਇਸੇ ਤਰ੍ਹਾਂ ਹੋਰ ਸੱਚੀਆਂ ਗੱਲਾਂ ਤੇ ਜ਼ਿੰਦਗੀ ਨਾਲ ਜੁੜੇ ਵਿਚਾਰ ਸੁਣਨ ਲਈ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਇੱਕ ਸ਼ੇਅਰ ਸ਼ਾਇਦ ਕਿਸੇ ਹੋਰ ਦੇ ਦਿਲ ਤੱਕ ਇਹ ਗੱਲ ਪਹੁੰਚਾ ਦੇਵੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।